ਕੇਲਾ ਹੈ, ਫਰੂਟ ਹੈ, ਅਮਰੂਦ ਹੈ, ਚੀਕੂ ਹੈ, ਅਨਾਰ ਹੈ।
ਜਦੋਂ ਬੀਜਣਾ ਇਹਦੇ ਥੱਲੇ ਕਿਹੜੀ ਇਹੋ ਜਿਹੀ ਖਾਦ ਪਾਈ ਜਾਵੇ?
ਸੋਚ ਹੀ ਵੱਖਰੀ ਹੈ ਬੱਚਿਆਂ ਦੀ ਤੇ ਮੇਰੀ। ਮੈਂ ਪਹਿਲਾਂ ਵੀ ਬਹੁਤ ਘੱਟ ਕੈਮੀਕਲ ਪਾਉਂਦਾ ਸੀ।
ਮੋਟਿਵ ਕੀ ਹੈ ਇਹਦੇ ਵਿੱਚ?
ਜੇ ਫਸਲ ਆ ਤੇ ਨਸਲ ਆ। ਕੁਦਰਤ ਦੇ ਨਿਯਮ ਚ ਉਹ ਬੇਰੀਆਂ ਬੇਰੀਆਂ ਨੂੰ ਬੇਰ ਲੱਗ ਗਏ ਆ। ਇਹ ਵਾਂਸ ਇਹ ਸ਼ਾਮ ਚੋਂ ਮੰਗਾਇਆ ਸੀ।
ਹਾਂ,
ਆਹ ਹਲਦੀ ਆਪਣੀ, ਕੋਈ ਖਾਦ, ਕੋਈ ਸਪਰੇਅ, ਕੋਈ ਦਵਾਈ ਨਹੀਂ।
ਇਹ ਮੈਨੂੰ ਕਣਕ ਲੱਗ ਰਹੀ ਹੈ।
ਇਹ ਕਣਕ ਹੈ ਜੀ ਕਾਲੀ, ਸ਼ੂਗਰ ਫਰੀ। ਅਸੀਂ ਹਰ ਸਾਲ 6 ਕਨਾਲਾਂ 7 ਕਨਾਲਾਂ ਬੀਜਦੇ ਬੀਜਦੇ।
ਕਿਵੇਂ ਹੋ ਸਕਦਾ ਕਿ ਆਰਗੈਨਿਕ ਤਰੀਕੇ ਨਾਲ ਹੀ ਹੋ ਜੇ, ਕੋਈ ਖਾਦ ਪਾਈ ਨਾ ਜਾਵੇ?
ਉਹ ਆਪਣੇ ਸਾਰੇ ਨਿੰਬੂ ਲੱਗੇ ਹੋਏ ਆ, ਅਮਰੂਦ ਲੱਗੇ ਹੋਏ ਆ, ਤੁਸੀਂ ਚੈੱਕ ਕਰ ਲਿਓ, ਕਿਸੇ ਨੂੰ ਕੀੜਾ ਹੈ ਹੀ ਨਹੀਂ।
ਹੂੰ ਹੂੰ
ਇਹ ਸੋਨਾ ਮੋਤੀ ਹੈ, ਇਹ ਬੀਜ ਥੋੜ੍ਹਾ ਜਿਹਾ ਮਿਲਿਆ ਸੀ ਮੈਨੂੰ ਕਿਲੋ ਕੁ ਕਿਸੇ ਤੋਂ।
ਇਹਦਾ ਮੰਡੀਕਰਨ ਕਿਵੇਂ ਕਰਦੇ ਹੋ ਸਾਰੇ ਦਾ, ਜਾਂ ਲੋਕ ਇੱਥੋਂ ਹੀ ਆ ਕੇ ਲੈ ਜਾਂਦੇ? ਰੇਟ ਬਹੁਤ ਹਾਈ ਰੱਖ ਰੱਖੇ ਹੋਣਗੇ,
ਨਾਰਮਲੀ ਕੋਈ 5-10 ਰੁਪਏ ਦਾ ਇਹ ਹੇਠ ਉੱਤੇ ਹੋਊਗਾ।
ਸਿਰਫ ਖਰਚਾ ਕੱਢ ਰਹੇ ਹੋ ਜਿਹੜਾ।
ਆ ਜਿੰਨੇ ਪੇੜ ਪੌਦੇ ਤੁਸੀਂ ਦੇਖ ਰਹੇ ਆ ਨਾ, ਇਹ ਬੱਚੇ ਆ।
ਹਾਂ,
ਜਦੋਂ ਇਹ ਬਜ਼ੁਰਗ ਬਣ ਗਏ ਨਾ, ਸਾਨੂੰ ਆਮਦਨੀ ਆਪੇ ਆਉਣ ਲੱਗ ਪੈਣੀ। ਉਹ ਵੇਖੇ ਤੁਸੀਂ ਅਮਰੂਦ ਲੱਗੇ, ਹੁਣ ਤਾਂ ਘਟ ਗਏ ਐਡੇ ਐਡੇ ਅਮਰੂਦ।
ਹਾਂ ਬਿਲਕੁਲ।
ਜਿਹੜਾ ਪਹਿਲਾਂ ਸਾਗ ਚੱਲਦਾ ਹੁੰਦਾ ਸੀ ਨਾ ਭਲਿਆਂ ਜ਼ਮਾਨਿਆਂ 'ਚ, ਪਾਲਕ ਦੀ ਥਾਂ ਤੇ, ਚਲਾਈ ਦੀ ਥਾਂ ਤੇ, ਇੱਕ ਤਾਂ ਚਲਾਈ ਹੋ ਗਈ, ਇਹ ਸਲਾਰਾ ਹੁੰਦਾ ਹੈ।
ਹਾਂ, ਹੂੰ ਇਹਦੀ ਤੁਸੀਂ ਕੋਈ ਟ੍ਰੇਨਿੰਗ ਲਈ?
ਮੈਂ 2-3 ਟ੍ਰੇਨਿੰਗਾਂ ਕਰਕੇ ਆਇਆ। ਇੱਕ ਹੁੰਦੀ ਸੌਂਫ, ਇੱਕ ਹੁੰਦੇ ਸੋਏ।
ਹਾਂਜੀ
ਚੰਡੀਗੜ੍ਹ ਨਹੀਂ ਇੰਨੀਆਂ ਇੰਨੀਆਂ ਗੋਲਾਂ ਮਿਲਦੀਆਂ ਨੇ ਪੈਕਟਾਂ ਦੇ ਵਿੱਚ, ਇਹ ਉਹ ਆ।
ਹਾਂ ਹਾਂਜੀ ਹਾਂਜੀ ਹਾਂਜੀ। ਕਿੰਨੀ ਜ਼ਮੀਨ ਦੇ ਵਿੱਚ ਕਰ ਰਹੇ ਹੋ ਤੁਸੀਂ ਇਹ?
5 ਏਕੜ ਇੱਥੇ ਆ, 1 ਏਕੜ ਆਪਣਾ ਘਰ।
ਸਤਿ ਸ਼੍ਰੀ ਅਕਾਲ, ਮੈਂ ਰਵੀ ਸੰਗਰਾਉਰਾ, ਤੁਸੀਂ The Unmute ਦੇਖ ਰਹੇ ਹੋ। ਅਜਿਹੇ ਮੌਸਮ ਦੇ ਅੰਦਰ ਜਾਂ ਅਜਿਹੇ ਦੌਰ ਦੇ ਅੰਦਰ ਜਦੋਂ ਅਸੀਂ ਇਹ ਸੋਚਦੇ ਹਾਂ ਕਿ ਬਿਮਾਰੀਆਂ ਨੇ ਘੇਰਾ ਪਾ ਲਿਆ, ਕਿਹੜੀ ਚੀਜ਼ ਐਸੀ ਖਾਈਏ ਪੀਏ ਕਿ ਬਿਮਾਰੀਆਂ ਘੱਟ ਤੋਂ ਘੱਟ ਹੋਣ ਜਾਂ ਫਿਰ ਜਿਹੜੀਆਂ ਬਿਮਾਰੀਆਂ ਚਿੰਬੜੀਆਂ ਹੋਈਆਂ ਉਹਨਾਂ ਦੇ ਵਿੱਚ ਕੋਈ ਰੁਕਾਵਟ ਆਵੇ।
ਤਾਂ ਅਕਸਰ ਸਾਨੂੰ ਡਾਕਟਰ ਵੀ ਇਹ ਸਲਾਹਾਂ ਦਿੰਦੇ ਹੋਏ ਨਜ਼ਰ ਆਉਂਦੇ ਆ, ਬਹੁਤ ਸਾਰੇ ਲੋਕ ਸਲਾਹਾਂ ਦਿੰਦੇ ਕਿ ਸਾਡਾ ਖਾਣ ਪੀਣ ਠੀਕ ਨਹੀਂ ਹੈਗਾ, ਇਸ ਕਰਕੇ ਸਾਨੂੰ ਦਿੱਕਤਾਂ ਆਉਂਦੀਆਂ। ਬਾਜ਼ਾਰ 'ਚੋਂ ਕੋਈ ਵੀ ਚੀਜ਼ ਖਾਓ, ਉਹ ਰੇਹਾਂ ਸਪਰੇਹਾਂ ਨਾਲ ਤਿਆਰ ਹੋਈ ਹੈ। ਜੇ ਦੁੱਧ ਪੀਂਦੇ ਹੋ ਤਾਂ ਉਹਦੇ ਵਿੱਚ ਯੂਰੀਆ ਆਉਂਦਾ ਹੈ, ਕਿਉਂਕਿ ਗਾਂਹ ਚਾਰੇ ਦੇ ਵਿੱਚ ਯੂਰੀਆ ਪਾਉਣਾ ਪੈਂਦਾ। ਜਾਣੀ ਕਿਤੇ ਵੀ ਸਾਨੂੰ ਰਸਤਾ ਨਹੀਂ ਇੱਥੋਂ ਨਿਕਲਣ ਦੇ ਵਾਸਤੇ, ਜੀਣ ਦੇ ਵਾਸਤੇ ਖਾਣਾ ਪੈਣਾ, ਪਰ ਖਾਣਾ ਕਿਹੜਾ ਪੈਣਾ? ਜਿਸ ਦੇ ਵਿੱਚ ਪਹਿਲਾਂ ਹੀ ਬਹੁਤ ਸਾਰੇ ਕੈਮੀਕਲ, ਬਹੁਤ ਸਾਰੀਆਂ ਰੇਹਾਂ ਸਪਰੇਹਾਂ ਜਾਣੀ ਜ਼ਹਿਰਾਂ ਘੁਲੀਆਂ ਹੋਈਆਂ, ਜਿਹੜੀਆਂ ਇੱਕ ਮਿੱਠੇ ਜ਼ਹਿਰ ਦਾ ਕੰਮ ਕਰਦੀਆਂ। ਖੈਰ ਮਜਬੂਰੀ ਹੈ, ਲੋਕ ਖਾਂਦੇ ਆ, ਸਭ ਖਾਂਦੇ ਆ, ਪਰ ਇਹ ਸਭ ਦੇ ਵਿਚਾਲੇ ਕੁਝ ਲੋਕ ਅਜਿਹਾ ਵੀ ਕਰ ਰਹੇ ਆ ਜਿਹੜਾ ਲੋਕਾਂ ਦੇ ਲਈ ਵਰਦਾਨ ਵੀ ਹੈ। ਮੈਂ ਗੱਲ ਆਰਗੈਨਿਕ ਖੇਤੀ ਦੀ ਕਰਦਾ। ਆਰਗੈਨਿਕ ਖੇਤੀ ਜਿਸ ਦੇ ਵਿੱਚ ਬਿਲਕੁਲ ਹੀ ਕੋਈ ਰੇਹ ਸਪਰੇ ਜਿਹੜੀ ਰੈਕਮੈਂਡ ਕਰਦੀਆਂ ਬਹੁਤ ਸਾਰੀਆਂ ਕੰਪਨੀਆਂ ਜਾਂ ਰੈਕਮੈਂਡ ਕਰਦੇ ਨੇ ਬਹੁਤ ਸਾਰੇ ਖੇਤੀ ਮਾਹਿਰ, ਉਹਨਾਂ ਨੂੰ ਛੱਡ ਕੇ ਦੇਸੀ ਰੇਹਾਂ ਸਪਰੇਹਾਂ, ਘਾਹ ਪਾ ਦੇਣਾ ਜ਼ਮੀਨ ਦੇ ਅੰਦਰ, ਘਾਹ ਨੇ ਆਪਣੇ ਆਪ ਖਾਦ ਬਣ ਜਾਣਾ, ਜਾਂ ਫਿਰ ਆਪਣੀਆਂ ਤਿਆਰ ਕੀਤੀਆਂ ਹੋਈਆਂ ਸਪਰੇਹਾਂ, ਜਿਸ ਦੇ ਵਿੱਚ ਇੱਥੋਂ ਤੱਕ ਵੀ ਕਿ ਗੁੜ ਤੇ ਆਟੇ ਦਾ ਇੱਕ ਘੋਲ ਤਿਆਰ ਕਰਕੇ ਜਿਹੜਾ 3 ਮਹੀਨਿਆਂ ਦੇ ਵਿੱਚ ਇੱਕ ਸਪਰੇਅ ਬਣਦਾ ਆਰਗੈਨਿਕ ਤਰੀਕੇ ਦੇ ਨਾਲ, ਉਸ ਨੂੰ ਯੂਜ਼ ਕਰਨਾ ਤਾਂ ਕਿ ਕੀੜਾ ਮਕੌੜਾ ਫਸਲ ਨੂੰ ਨਾ ਲੱਗੇ। ਹਾਲਾਂਕਿ ਪ੍ਰੋਡਕਸ਼ਨ ਬਹੁਤ ਘੱਟ ਹੁੰਦੀ ਹੈ, ਜਿਵੇਂ ਆਮ ਤੌਰ ਤੇ ਪ੍ਰੋਡਕਸ਼ਨ ਹੁੰਦੀ ਹੈ ਕਿ ਕਣਕ ਇੰਨੀ ਬੀਜੀ ਹੈ ਸਾਡੀ, ਇੰਨਾ ਝਾੜ ਨਿਕਲ ਆਇਆ, ਉਹਦੇ ਮੁਕਾਬਲੇ ਯਾਨੀ 4 ਗੁਣਾ 3 ਗੁਣਾ ਘੱਟ ਪ੍ਰੋਡਕਸ਼ਨ ਹੁੰਦੀ ਹੈ, ਪਰ ਉਹਦੇ ਨਾਲ ਬਹੁਤ ਸਾਰੇ ਲੋਕਾਂ ਦਾ ਫਾਇਦਾ ਹੁੰਦਾ। ਮੈਂ ਇਸ ਵੇਲੇ ਜ਼ਿਲ੍ਹਾ ਫਿਰੋਜ਼ਪੁਰ ਦੇ ਹਲਕਾ ਜ਼ੀਰਾ ਦੇ ਬੱਡਾ ਦੇ ਵਿੱਚ ਖੜ੍ਹਾ। ਬੱਡਾ ਆਰਗੈਨਿਕ ਫਾਰਮ ਹੈ ਜਿਹੜਾ ਕਈ ਏਕੜ ਦੇ ਵਿੱਚ ਚੱਲ ਰਿਹਾ ਹੈ, ਜਿਸ ਨੂੰ ਚਲਾ ਰਹੇ ਨੇ ਸਰਦਾਰ ਲਖਵਿੰਦਰ ਸਿੰਘ ਤੇ ਉਹਨਾਂ ਦੀ ਧਰਮ ਪਤਨੀ, ਕਿਉਂਕਿ ਬੱਚੇ ਵਿਦੇਸ਼ ਦੇ ਵਿੱਚ ਬੈਠੇ ਆ ਤੇ ਇੱਥੇ ਉਹ ਕਹਿੰਦੇ ਕਿ ਐਸੀ ਦਿੱਕਤ ਨਹੀਂ ਕਿ ਅਸੀਂ ਪੈਸਾ ਕਮਾਉਣਾ। ਮਸਲਾ ਇਹ ਹੈ ਕਿ ਇੱਕ ਸ਼ੌਕ ਵੀ ਹੈ, ਖੇਤੀ ਦੇ ਨਾਲ ਪਿਆਰ ਵੀ ਹੈ ਔਰ ਕੁਦਰਤ ਦੇ ਨਾਲ ਪਿਆਰ ਆ। ਇਧਰਲੇ ਪਾਸੇ, ਮੇਰੇ ਮਗਰਲੇ ਪਾਸੇ ਜੇ ਦੇਖੋਗੇ ਤਾਂ ਇੱਕ 3 ਕੁ ਕਨਾਲ ਜਗ੍ਹਾ ਹੈਗੀ ਹੈ ਜਿਸ ਦੇ ਵਿੱਚ ਸਿਰਫ ਜੰਗਲ ਲਾਇਆ ਜਾਨਵਰਾਂ ਵਾਸਤੇ। ਜਾਨਵਰ ਕੁਝ ਰੱਖੇ ਵੀ ਹੋਏ ਆ, ਪੰਛੀ ਰੱਖੇ ਹੋਏ ਆ। 2500 ਤੋਂ 3000 ਬੂਟਾ ਜਿਹੜਾ ਛਾਂਦਾਰ ਤੇ ਫਲਦਾਰ ਇਸ ਜ਼ਮੀਨ ਦੇ ਅੰਦਰ ਲੱਗਾ ਹੋਇਆ। ਮੈਂ ਇਹਦੇ ਵਿੱਚ ਕੁਝ ਗਲਤ ਤਾਂ ਨਹੀਂ ਕਿਹਾ ਕਿ ਸ਼ੌਂਕ ਹੈ ਔਰ ਦੂਜਾ ਇਹ ਵੀ ਹੈ ਕਿ ਇੱਕ ਚੰਗਾ ਕਾਰਜ ਵੀ ਹੈ ਆਰਗੈਨਿਕ ਖੇਤੀ ਨੂੰ ਕਰਨਾ, ਤੇ ਲੋਕ ਖਰੀਦਦੇ ਨੇ, ਫਿਰ ਉਸ ਨੂੰ ਯੂਜ਼ ਕਰਦੇ ਆ, ਬਹੁਤ ਸਾਰੀਆਂ ਬਿਮਾਰੀਆਂ ਤੋਂ ਛੁਟਕਾਰਾ ਮਿਲਦਾ ਰਹਿੰਦਾ। ਤੁਹਾਡਾ ਮੋਟਿਵ ਕੀ ਹੈ ਇਹਦੇ ਵਿੱਚ?
ਮੇਨ ਮੁੱਦਾ ਇਹ ਹੈ ਜੀ, ਜੇ ਸੋਚਿਆ ਜਾਵੇ, ਜੇ ਫਸਲ ਆ ਤੇ ਨਸਲ ਆ, ਜੇ ਫਸਲ ਨਾ ਬਚੂਗੀ ਤੇ ਅੱਗੇ ਨਸਲ ਨਹੀਂ ਬਚੂਗੀ।
ਹੂੰ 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 ਬਿਲਕੁਲ ਬਿਲਕੁਲ ਠੀਕ।
ਮੇਰੇ ਬੱਚੇ ਵਿਦੇਸ਼ ਚ ਆ, ਉਹ ਆਂਹਦੇ ਵੀ ਜੇ ਸਾਡੀ ਨਸਲ ਤੁਹਾਨੂੰ ਚਾਹੀਦੀ ਹੈ ਤੇ ਤੁਸੀਂ ਪਹਿਲਾਂ ਆਪਣੀ ਫਸਲ ਨੂੰ ਆਪਣੇ ਖਾਣ ਜੋਗੀ ਤਾਂ ਸੁਧਾਰੋ,
ਹਾਂ ਹਾਂ ਬਿਲਕੁਲ।
ਪੈਸੇ ਨੂੰ ਕੀ ਕਰਾਂਗੇ?
ਹਾਂ ਬਿਲਕੁਲ, ਵਿਦੇਸ਼ਾਂ 'ਚ ਬਹੁਤ ਹੈ।
ਵਿਦੇਸ਼ਾਂ 'ਚ ਇੱਥੇ ਵੀ ਬਹੁਤ ਆ, ਤੇ ਖਾਣ ਦਾ ਹੁਕਮ ਨਾ ਆਇਆ, ਫਾਇਦਾ ਕੀ ਉਹਦਾ?
ਹਾਂ ਬਿਲਕੁਲ ਸਹੀ ਗੱਲ ਹੈ।
ਦੱਸੋ ਪੈਸੇ ਨੂੰ ਕੀ ਕਰੋਗੇ?
ਹਾਂ
ਦਇਆਨੰਦ ਦਿਓਗੇ, ਪੀਜੀਆਈ ਦਿਓਗੇ, ਜਿੱਥੇ ਜਾ ਕੇ ਮੁੜ ਕੇ ਇਕੱਠਾ ਕਰੀ ਚਲੋ, ਠੀਕ ਹੈ, ਮੁੜ ਕੇ ਡਾਕਟਰਾਂ ਨੂੰ ਦੇ ਦਿਓ।
ਹੂੰ। ਹਾਂ, ਸਿਹਤ ਦੇ ਰਾਹੀਂ ਕਿਤੇ ਹੋਰ ਚਲਾ ਗਿਆ ਤਾਂ।
ਉਹ ਤਾਂ ਫਿਰ ਇਹੀ ਚੀਜ਼ ਆ।
ਹਾਂ, ਬਿਲਕੁਲ।
ਸਾਡੀ ਸੋਚ ਹੀ ਵੱਖਰੀ ਹੈ ਬੱਚਿਆਂ ਦੀ ਤੇ ਮੇਰੀ। ਮੈਂ ਪਹਿਲਾਂ ਵੀ ਬਹੁਤ ਘੱਟ ਕੈਮੀਕਲ ਪਾਉਂਦਾ ਸੀ,
ਹੂੰ।
ਆਂਢ ਗੁਆਂਢ ਸਾਡੇ ਬਹੁਤ ਪਾਉਂਦੇ, ਬਿਲਕੁਲ ਹੀ ਨਹੀਂ।
ਹੂੰ।
ਮੈਂ ਕਹਿੰਦਾ ਜੋ ਹੋ ਜੂ ਕੋਈ ਨਹੀਂ, ਕੁਦਰਤ ਦਾ ਦਿੱਤਾ। ਅੱਗੇ ਜਦੋਂ ਆਪਣੇ ਬਜ਼ੁਰਗ ਖੇਤੀ ਕਰਦੇ ਹੁੰਦੇ ਸੀ,
ਹਲਾਂ ਨਾਲ ਖੇਤੀਆਂ ਹੁੰਦੀਆਂ ਸੀ। ਹਾਂ, ਬਿਲਕੁਲ।
2 ਮਣ, 4 ਮਣ, 5 ਮਣ, ਕੁਆਂਟਲ ਤਾਂ ਬੜੀ ਦੂਰ ਦੀ ਗੱਲ ਸੀ, ਪੰਡਾਂ ਨਿਕਲਦੇ ਹੁੰਦੇ ਸੀ।
ਹਾਂ, ਆ ਜਾਓ। ਹਾਂ।
ਬਜ਼ੁਰਗ ਸਾਡਾ ਦੱਸ ਦਿੰਦਾ ਸੀ ਵੀ ਅੱਜ ਕਿੱਲੇ 'ਚੋਂ ਫਲਾਣੇ ਦੀਆਂ 20 ਪੰਡਾਂ ਨਿਕਲੀਆਂ, 15 ਪੰਡਾਂ ਨਿਕਲੀਆਂ, 25 ਨਿਕਲੀਆਂ।
ਹਾਂ। ਹੁਣ ਮਣ ਗਿਣੇ ਜਾਂਦੇ ਆ।
ਤੇ ਕੁਆਂਟਲ
ਕੁਆਂਟਲ, ਹਾਂ, ਕੁਆਂਟਲ ਗਿਣੇ ਜਾਂਦੇ ਆ। ਕਿੰਨੇ ਕੁਆਂਟਲ?
ਕੁਆਂਟਲ ਮਣਾਂ ਤੇ ਵੀ ਨਹੀਂ ਕੋਈ ਖੜਦਾ ਜੀ।
ਹਾਂ, ਬਿਲਕੁਲ।
ਹੁਣ ਇਹ ਕੁਦਰਤੀ ਹੈ, ਸਾਰਾ ਕੁਝ ਕੁਦਰਤ ਦੇ ਨਿਯਮ ਚ।
ਹਾਂ।
ਉਹ ਬੇਰੀਆਂ ਨੂੰ ਬੇਰ ਲੱਗ ਗਏ ਆ, ਕੁਦਰਤੀ ਹੈ।
ਹਾਂ, ਬਿਲਕੁਲ।
ਠੀਕ ਹੈ, ਵਾਂਸ ਲਾਇਆ ਸਾਈਡ ਤੇ ਸਾਰੇ
ਹਾਂ। ਅੱਛਾ, ਇਹ ਬਾਂਸ ਵੀ ਹੈ।
ਆ। ਹਾਂਜੀ, ਇਹ ਵਾਂਸ ਹੈ, ਇਹ ਸ਼ਾਮ ਚੋਂ ਮੰਗਾਇਆ ਸੀ।
ਹਾਂ। ਓਕੇ।
ਠੀਕ ਹੈ, ਕੇਲਾ ਹੈ, ਫਰੂਟ ਹੈ, ਅਮਰੂਦ ਹੈ, ਚੀਕੂ ਹੈ, ਅਨਾਰ ਹੈ, ਤਕਰੀਬਨ ਹੀ ਹੈ।
ਹੂੰ।
ਤੇ ਉਹ ਦੇਖੋ, ਉਹ ਤੁਸੀਂ ਨਿਗਾਹ ਮਾਰੋਗੇ ਤੁਹਾਨੂੰ ਵੀ ਚੱਲਦੇ ਅੱਗੇ।
ਹੂੰ। ਹੂੰ।
ਆਹ ਹਲਦੀ ਆਪਣੀ, ਕੋਈ ਖਾਦ, ਕੋਈ ਸਪਰੇਅ, ਕੋਈ ਦਵਾਈ ਨਹੀਂ।
ਹਾਂ।
ਆ ਜਿੰਨਾ ਚਾਰਾ ਆਪਣਾ ਜਾਨਵਰਾਂ ਦਾ, ਇਹਨਾਂ ਨੂੰ ਕੁਛ ਨਹੀਂ, ਉਹ ਸਾਡੇ ਕੋਲ ਬਣੀਆਂ ਪਈਆਂ।
ਹੂੰ। ਸਾਰੇ ਆਰਗੈਨਿਕ। ਅੱਛਾ, ਇਹ ਗੱਲ ਮੰਨਣ ਨੂੰ ਤਿਆਰ, ਪਰ ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ ਕਿ ਆਪਾਂ ਕਿਸ ਖੇਤ ਦੇ ਵਿੱਚ ਆ? ਇਹ ਮੈਨੂੰ ਕਣਕ ਲੱਗ ਰਹੀ ਹੈ, ਇਹ ਕਿਹੜੀ ਕਿਸਮ ਹੈ?
ਹਾਂਜੀ, ਇਹ ਕਣਕ ਹੈ ਜੀ ਕਾਲੀ, ਸ਼ੂਗਰ ਫਰੀ।
Sugar free.
ਸਭ ਤੋਂ ਵੱਧ ਸ਼ੂਗਰ ਆਪਣੀ ਕਣਕ 'ਚ ਹੁੰਦੀ,
ਹੂੰ। ਜਿਹੜੀ ਸਾਨੂੰ 3 ਟਾਈਮ ਖਾਣੀ ਵੀ ਪੈਂਦੀ ਹੈ।
ਖਾਣੇ ਵੀ ਪੈਂਦੀ ਹੈ ਤੇ ਇੱਕ ਹੈ ਵਿਦੇਸ਼ੀ ਹੈ।
ਬਿਲਕੁਲ। ਹੂੰ।
ਆਪਣੀ ਤਾਂ ਹੈ ਹੀ ਨਹੀਂ ਸੀ ਕਣਕ, ਆਪਣੇ ਤਾਂ ਛੋਲੇ, ਮੱਕੀ, ਜੌਂ, ਇਹ ਸਾਰਾ ਕੁਝ ਸੀ।
ਹਾਂ। ਹਾਂ।
ਤੋ ਚੁੱਕ ਕੇ ਆ ਗਿਆ।
ਹਾਂ।
ਇਹ ਬਲੈਕ ਹੈ, ਕਾਲੀ ਕਣਕ, ਇਹ 'ਚ ਸ਼ੂਗਰ ਬਿਲਕੁਲ ਨਹੀਂ।
ਹੂੰ। ਹੂੰ।
ਅਸੀਂ ਹਰ ਸਾਲ 6 ਕਨਾਲਾਂ, 7 ਕਨਾਲਾਂ ਬੀਜਦੇ ਬੀਜਦੇ।
ਆਟਾ ਕਾਲਾ ਹੁੰਦਾ ਇਹਦਾ?
ਆਟਾ ਬਾਜਰੇ ਦੀ ਤਰ੍ਹਾਂ।
ਬਾਜਰੇ ਤਰ੍ਹਾਂ ਮਿਕਸ ਜਿਹਾ ਜਾਣੀ।
ਹਾਂਜੀ ਹਾਂਜੀ ਹਾਂਜੀ।
ਹੂੰ। ਅੱਛਾ, ਲੋਕ ਨਾ ਮੰਨਣ ਨੂੰ ਤਿਆਰ ਨਹੀਂ ਹੁੰਦੇ ਲਖਵਿੰਦਰ ਜੀ ਕਿ ਕਿਵੇਂ ਹੋ ਸਕਦਾ ਕਿ ਆਰਗੈਨਿਕ ਤਰੀਕੇ ਨਾਲ ਹੀ ਹੋ ਜੇ, ਕੋਈ ਖਾਦ ਪਾਈ ਨਾ ਜਾਵੇ, ਕੋਈ ਰੇਹ ਸਪਰੇਅ ਕੀਤੀ ਨਾ ਜਾਵੇ।
ਦੇਖੋ ਜੀ,
ਹਰ ਫਸਲ ਨੂੰ ਕੀੜਾ ਪੈਂਦਾ ਹੈ, ਹਰ ਫਸਲ ਨੂੰ ਸੁੰਡੀ ਪੈਂਦੀ ਹੈ, ਫਿਰ ਉਹਦਾ ਹੱਲ ਕੀ ਹੈ?
ਆਪਣੇ ਉੱਥੇ ਬਤਾਊਂ ਲੱਗੇ ਹੋਏ ਆ, ਠੀਕ ਆ, ਉਹਨਾਂ ਨੂੰ ਚੈੱਕ ਕਰ ਲਿਆ ਜੀ।
ਹਾਂ ਜੀ। ਹਾਂ।
ਉਹ ਆਪਣੇ ਸਾਰੇ ਨਿੰਬੂ ਲੱਗੇ ਹੋਏ ਆ, ਅਮਰੂਦ ਲੱਗੇ ਹੋਏ ਆ, ਤੁਸੀਂ ਚੈੱਕ ਕਰ ਲਿਆ, ਕਿਸੇ ਨੂੰ ਕੀੜਾ ਹੈ ਹੀ ਨਹੀਂ।
ਹੂੰ। ਹੂੰ। ਉਹ ਕੀ ਵਜ੍ਹਾ ਫਿਰ?
ਮੇਨ ਮੁੱਦਾ ਬੀਜ ਤੇ ਆਉਂਦਾ।
ਮਤਲਬ ਬੀਜ ਤਾਂ ਮੇਨ ਗੱਲ ਹੋ ਗਈ, ਫਿਰ ਉਹਨੂੰ ਬੀਜਣ ਦਾ ਵੀ ਕੋਈ ਮਤਲਬ ਵੱਖਰਾ ਤਰੀਕਾ ਹੈ ਜਾਂ ਢੰਗ ਅਪਣਾਉਣੇ ਹੋ ਤੁਸੀਂ ਕਿ ਜਦੋਂ ਬੀਜਣਾ ਇਹਦੇ ਥੱਲੇ ਕਿਹੜੀ ਇਹੋ ਜਿਹੀ ਖਾਦ ਪਾਈ ਜਾਵੇ, ਕਿਸ ਤਰ੍ਹਾਂ ਦੀ ਖਾਦ ਪਾਈ ਜਾਵੇ ਕਿ ਅਜਿਹਾ ਨਾ?
ਸਾਡੇ ਕੋਲੇ ਅਸੀਂ ਗੋਬਰ ਸਾਡਾ ਘਰ ਦਾ ਹੁੰਦਾ, ਉੱਥੇ ਗੜੋਏ ਪਾਲੇ ਹੋਏ ਆ, ਆਹ ਬਣਾ ਕੇ ਰੱਖੀ ਹੋਈ ਆ।
ਹੂੰ। ਹੂੰ।
ਹੁਣ ਸਾਡੇ ਤੋਂ ਕੁਛ ਦਿਨ ਹੋ ਗਏ ਕੇਅਰ ਨਹੀਂ ਹੋਈ ਪਾਣੀ ਪੂਣੀ ਦੀ, ਕੰਮ ਜ਼ਿਆਦਾ ਸੀ, ਉਹ ਬਣਾ ਕੇ ਰੱਖੀ ਹੋਈ ਹੈ, ਅਸੀਂ ਉਹੀ ਪਾਉਣੀ ਹੈ ਗੜੋਇਆਂ ਵਾਲੀ ਖਾਦ।
ਹੂੰ। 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 ਹੂੰ।
ਜੇ ਕੋਈ ਪੌਦਾ ਲਾਉਣਾ ਜਾਂ ਬੂਟਾ ਲਾਉਣਾ, ਉਹਦੇ ਥੱਲੇ ਵੀ ਕਿਲੋ 2 ਕਿਲੋ ਉਹੀ ਪਾਉਣੀ ਹੈ।
ਹੂੰ।
ਕੋਈ ਕੈਮੀਕਲ ਨਹੀਂ, ਕੋਈ ਕਲੋਰੋ ਨਹੀਂ, ਕੋਈ ਕੁਛ ਨਹੀਂ, ਕੋਈ ਸੁੰਡੀ ਦੀ ਨਹੀਂ, ਕੋਈ ਕਿਸੇ ਚੀਜ਼ ਦੀ ਨਹੀਂ। ਆਹ ਜਿਹੜੀ ਸਾਡੀ ਮਲਚਿੰਗ ਹੈ, ਆਹ ਘਾਹ, ਹਾਂਜੀ, ਇਹ ਸਾਰਾ ਇਕੱਠਾ ਕਰਕੇ ਉਹ ਟੋਕੇ ਦੇ ਮਗਰ ਪਿਆ।
ਇਹ ਵਾਲਾ ਘਾਹ ਪਿਆ ਜਿਹੜਾ। ਹਾਂ।
ਇਹ ਇੱਥੋਂ ਹੀ ਕੱਢਿਆ ਹੋਇਆ?
ਹਾਂਜੀ, ਕਟਰ ਵੀ ਲਿਆਂਦਾ ਇੱਕ, ਉਹਦੇ ਨਾਲ ਕੱਟ ਕੇ ਕੁਤਰ ਕੇ ਆ ਦੇਖੋ ਕਣਕ ਤੇ ਪਾਤਾ।
ਹਾਂ। ਹੂੰ
ਇਹਦੇ ਨਾਲ ਜਿੰਨਾ ਕੋਈ ਨਦੀਨ ਅੱਧਾ ਰਹਿ ਜਾਣਾ,
ਹੂੰ
ਧੁੱਪ ਪੈਣੀ ਨਹੀਂ।
ਇਹਨੂੰ ਕੁਤਰ ਕੇ ਪਾਉਂਦੇ ਹੋ ਫਿਰ?
ਹਾਂਜੀ, ਕੁਤਰ ਕੇ।
ਆ ਜਿਹੜਾ ਕਣਕ ਤੇ ਪਾਇਆ ਹੋਇਆ, ਇਹ ਕੁਤਰਿਆ ਹੋਇਆ।
ਹਾਂਜੀ, ਇਹ ਕੁਤਰਿਆ ਹੋਇਆ ਜੀ।
ਇਹ ਕਣਕ ਦੀ ਕੋਈ ਵੱਖਰੀ ਨਸਲ ਹੈ?
ਹਾਂ, ਇਹ ਸੋਨਾ ਮੋਤੀ ਹੈ। ਇਹ ਬੀਜ ਥੋੜਾ ਜਿਹਾ ਮਿਲਿਆ ਸੀ ਮੈਨੂੰ ਕਿਲੋ ਕੁ ਕਿਸੇ ਤੋਂ, ਮੈਂ ਪਹਿਲਾਂ ਭਾਲ ਕਰਦਾ ਰਿਹਾ।
ਹਾਂ।
ਇਹ ਵੀ ਸ਼ੂਗਰ ਫਰੀ ਹੈ। ਇਹ ਸੋਨਾ ਮੋਤੀ ਗੋਲ ਹੁੰਦੀ, ਜਿਵੇਂ ਕੋਕੇ ਹੁੰਦੇ ਨਾ, ਇਸ ਤਰ੍ਹਾਂ ਦਾ ਹੁੰਦਾ ਬੀਜ।
ਸੋਨਾ ਮੋਤੀ। ਹਾਂ, ਬਸ ਦਾਣਾ ਬਹੁਤ ਛੋਟਾ ਹੁੰਦਾ।
ਆਵੇ ਇੱਥੇ ਹੋਊਗਾ ਵੀ ਦਾਣਾ, ਤੁਹਾਨੂੰ ਦਿਖਾ ਦਿੰਦੇ।
ਹੂੰ
ਬਹੁਤ ਛੋਟਾ ਦਾਣਾ ਹੁੰਦਾ ਇਹਦਾ।
ਹੂੰ ਮੇਰਾ ਖਿਆਲ ਇਹ ਤਾਂ ਬੀਜ ਉੱਗ ਗਿਆ ਹੁਣ, ਇੱਥੇ ਮਿਲਣਾ ਨਹੀਂ।
ਹਾਂਜੀ, ਮੁਸ਼ਕਲ ਹੈ।
ਹੂੰ।
ਜੇ ਹੋਇਆ ਵੀ ਕੀੜੇ ਲੈ ਗਏ ਹੋਣਗੇ।
ਹਾਂ ਬਿਲਕੁਲ।
ਬਾਕੀ ਆ ਜਿਹੜਾ ਬੀਜ ਕਿਰਦਾ ਇਹਦਾ, ਇਹ ਕੀੜੇ ਲੈ ਜਾਂਦੇ।
ਹੂੰ ਹੂੰ ਹੂੰ
ਆ ਜਿਹੜਾ ਘਾਹ ਦਾ ਬੀਜ ਹੈ ਨਾ, ਜਿੰਨਾ ਪੱਕਦਾ ਕਿਰਦਾ, ਕੀੜੇ ਲੈ ਜਾਂਦੇ ਆ। ਨੇਪੀਅਰ ਗਰਾਸ ਲਾਇਆ, ਹਰਾ ਚਾਰਾ, ਇਹਨੇ ਕੋਈ ਖਾਦ ਨਹੀਂ, ਕੋਈ ਆਪੇ ਹੋਈ ਜਾਂਦਾ, ਮੱਝਾਂ ਨੂੰ ਪਾਈ ਜਾਈਦੇ ਕੁਤਰ ਕੁਤਰ ਕੇ, ਬੱਕਰੀਆਂ ਵੀ ਖਾਂਦੀਆਂ।
ਹਾਂ, ਇੱਕ ਵਾਰੀ ਬੀਜ ਸੁੱਟਤਾ, ਉਦੋਂ ਬਾਅਦ ਚੱਲੀ ਜਾਂਦਾ ਕੰਮ।
ਬਸ ਕਲਮਾਂ ਲਾਤੀਆਂ, ਉਧਰੋਂ ਮੰਗਾਈਆਂ ਰਾਜਸਥਾਨ ਚੋਂ ਬਾਅਦ ਚ ਜ਼ਰੂਰ।
ਹਾਂ ਹਾਂ। ਅੱਛਾ, ਬਾਹਰੋਂ ਵੀ ਬੀਜ ਮੰਗਵਾਉਂਦੇ ਹੋ ਤੁਸੀਂ?
ਹਾਂਜੀ ਹਾਂਜੀ, ਜਿੱਥੋਂ ਕੋਈ ਚੰਗਾ ਬੀਜ ਮਿਲਦਾ।
ਹੂੰ
ਹੁਣ ਤੁਹਾਨੂੰ ਜਾਂਦੇ ਟਾਈਮ ਵਿਖਾਵਾਂਗੇ, ਆਪਣੇ ਅੱਲਾਂ ਲੱਗੀਆਂ ਹੋਈਆਂ, ਉਹ ਬਾਜ਼ਾਰ 'ਚ ਤੁਹਾਨੂੰ ਮਾਰਕੀਟ 'ਚ ਕਿਤੋਂ ਨਹੀਂ ਮਿਲੂਗੀ।
ਹੂੰ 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 ਇਹ ਫਿਰ ਤੁਸੀਂ ਇਹਦਾ ਮੰਡੀਕਰਨ ਕਿਵੇਂ ਕਰਦੇ ਹੋ ਸਾਰੇ ਦਾ, ਜਾਂ ਲੋਕ ਇੱਥੋਂ ਹੀ ਆ ਕੇ ਲੈ ਜਾਂਦੇ ਫਿਰ ਡਾਇਰੈਕਟ?
ਜਿਹੜਾ ਸਾਡਾ ਲੋਕਲ ਆ, ਜਾਂ ਕੋਈ ਫੋਨ ਕਰਕੇ ਆ ਜਾਂਦਾ, ਇੱਥੋਂ ਆ ਕੇ ਲੈ ਜਾਂਦਾ।
ਹੂੰ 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 ਰੇਟ ਬਹੁਤ ਹਾਈ ਰੱਖ ਰੱਖੇ ਹੋਣਗੇ।
ਨਹੀਂ ਜੀ ਨਹੀਂ, ਨਾਰਮਲੀ ਕੋਈ 5-10 ਰੁਪਏ ਦਾ ਇਹ ਹੇਠ ਉੱਤੇ ਹੋਊਗਾ।
ਹੂੰ ਹੂੰ
ਇਹ ਨਹੀਂ ਹੈਗਾ ਕਿ ਜੇ ਉੱਥੇ 40 ਰੁਪਏ ਗੋਭੀ ਆ ਤੇ ਆਪਾਂ 80 ਰੁਪਏ ਦੇਣੀ। ਨਹੀਂ
ਹਾਂ, ਆਰਗੈਨਿਕ ਦੇ ਨਾਮ ਤੇ ਬਹੁਤ ਕੁਝ ਹੋ ਰਿਹਾ ਨਾ।
ਨਹੀਂ ਨਹੀਂ, ਉਹ ਆਪਾਂ ਨੂੰ ਹੈ ਹੀ ਨਹੀਂ।
ਹੂੰ ਤੁਸੀਂ ਖਰਚਾ ਕੱਢ ਰਹੇ ਹੋ ਫਿਰ, ਇਹਦਾ ਮਤਲਬ ਸਿਰਫ ਖਰਚਾ ਕੱਢ ਰਹੇ ਹੋ ਜਿਹੜਾ।
ਅਸੀਂ ਸਾਡਾ ਲੇਬਰ ਦਾ ਖਰਚਾ ਇੰਨਾ ਸਾਡਾ ਚੱਲੀ ਜਾਵੇ, ਸਾਨੂੰ ਬਹੁਤ ਆ।
ਹੂੰ
ਠੀਕ ਆ। ਅੱਜ ਜਦੋਂ ਨੂੰ ਸਾਡੀ ਪ੍ਰਾਪਰਟੀ ਆ, ਬੱਚੇ ਆ ਸਾਡੇ, ਆ ਜਿੰਨੇ ਪੇੜ ਪੌਦੇ ਤੁਸੀਂ ਦੇਖ ਰਹੇ ਆ ਨਾ, ਇਹ ਬੱਚੇ ਆ।
ਹੂੰ ਹਾਂ। ਹੂੰ
ਜਦੋਂ ਇਹ ਬਜ਼ੁਰਗ ਬਣ ਗਏ ਨਾ, ਸਾਨੂੰ ਆਮਦਨੀ ਆਪੇ ਆਉਣ ਲੱਗ ਪੈਣੀ, ਸਬਰ ਕਰਨਾ ਪੈਣਾ।
ਹਾਂ, ਸਬਰ ਕਰਨਾ ਪੈਣਾ। ਆਹ ਦੇਖੋ, ਆਹ ਬੂਟਾ ਦੇਖੋ ਤੁਸੀਂ, ਆਹ ਬੜੀ ਕਮਾਲ ਦੀ ਗੱਲ ਆ।
ਆ ਦੇਖੋ ਗੁੱਛੇ, ਤੁਹਾਨੂੰ ਇਹ ਵੀ ਵਿਖਾਉਣੇ, ਉਧਰ ਵੀ ਵਿਖਾਉਣੇ।
ਦੇਖੋ, ਇਹ ਬੂਟੇ ਭਾਰ ਨਹੀਂ ਝੱਲ ਰਹੇ ਆਪਣਾ, ਇਹ ਫਲ ਦਾ ਨਾ, ਫਲ ਦਾ ਭਾਰ ਨਹੀਂ ਝੱਲ ਰਹੇ। ਦੇਖੋ ਬਹੁਤ ਸੋਹਣਾ ਨਿੰਬੂ, ਇਹਨੂੰ ਹੱਥ ਲਾਉਣੇ ਹੋ ਨਾ ਤਾਂ ਇਹਨੂੰ ਮਤਲਬ ਪਤਾ ਲੱਗਦਾ ਕਿ ਹਾਂ ਯਾਰ ਕੋਈ ਚੀਜ਼ ਹੈ, ਸ਼ਾਨਦਾਰ ਚੀਜ਼। ਬਾਜ਼ਾਰਾਂ 'ਚੋਂ ਆਪਾਂ ਖਰੀਦਦੇ ਆ ਕੋਈ, ਕਿਉਂਕਿ ਖਰੀਦਣਾ ਪੈਂਦਾ, ਪਰ ਫਲ ਇਹ ਆਰਗੈਨਿਕ ਤਰੀਕੇ ਨਾਲ ਹੀ ਹੈ ਜੀ। ਇਹਦੇ ਤੇ ਬਿਲਕੁਲ ਕੋਈ ਤੁਸੀਂ ਬਣਾ ਕੇ ਵੀ ਕੋਈ ਰੇਹ ਸਪਰੇ ਕੋਈ ਆਪਦੀ ਨਹੀਂ ਪਾਈ ਹੋਈ।
ਨਹੀਂ, ਉਹ ਜਿਹੜੀ ਸਪਰੇਅ ਅਸੀਂ ਤਿਆਰ ਕਰਦੇ ਨਾ, ਜਿਹੜੀ ਅਸੀਂ ਤਿਆਰ ਕਰਦੇ ਦੇਸੀ ਕਰਦੇ, ਗੁੜ ਚੌਲ ਪਾ ਕੇ, ਹਰ ਇੱਕ ਇਨਸਾਨ ਕਿਸਾਨ ਕਰ ਸਕਦਾ।
ਹਾਂ। ਹੂੰ ਇਹ ਵੀ ਨਿੰਬੂ ਹੈ।
ਇਹ ਸੱਤ ਆ, ਸੱਤ ਪੀਸ ਆ, ਨਿੰਬੂ ਆ, ਖੱਟੀ ਵੀ ਨਹੀਂ। ਇਹਨੂੰ ਤੁਸੀਂ ਚੀਰ ਲਓਗੇ ਨਾ, ਇਹਦੇ ਚ ਬੀਜ ਆ।
ਹੂੰ ਬਕਾਇਦਾ ਪਰਮਿਸ਼ਨ ਲਈ ਹੋਈ ਹੈ ਇਹਦੀ।
ਹਾਂਜੀ, ਆ ਨਾ ਨਰੰਗੀ।
ਇਹ ਵੱਖਰਾ ਨਾਰੰਗੀ।
ਆਮ ਬਾਜ਼ਾਰ ਦੇ ਵਿੱਚ ਕਿਹੜਾ ਆਉਂਦਾ ਆਮ ਤੌਰ ਤੇ ਜਿਹੜਾ ਨਿੰਬੂ ਆਉਂਦਾ?
ਉਹ ਕਈ ਤਰ੍ਹਾਂ ਦੇ ਆਉਂਦੇ ਜੀ, ਬਾਹਰੋਂ ਆਉਂਦੇ ਆ।
ਹੂੰ
ਹੁਣ ਅਮਰੂਦ ਆਉਂਦਾ, ਉਹ ਥਾਈਲੈਂਡ ਦਾ ਆਉਂਦਾ, ਕੋਈ ਕਿਤੋਂ ਨਹੀਂ, ਪਤਾ ਨਹੀਂ ਕਿੱਥੋਂ ਕਿੱਥੋਂ ਤੁਰੇ ਆਉਂਦੇ, ਕਿਵੇਂ ਆਉਂਦੇ ਆ।
ਹੂੰ ਹੂੰ
ਆਪਣੇ ਉਹਨੇ ਵੇਖੇ ਤੁਸੀਂ ਅਮਰੂਦ ਲੱਗੇ? ਹੁਣ ਤਾਂ ਘਟ ਗਏ ਐਡੇ ਐਡੇ ਅਮਰੂਦ।
ਹਾਂ ਬਿਲਕੁਲ। ਹੂੰ ਹੂੰ। ਅੱਛਾ, ਇਦੋਂ ਅੱਗੇ ਫਿਰ ਮੌਸਮੀ ਸਬਜ਼ੀਆਂ ਵੀ ਲਾਈਆਂ ਹੋਈਆਂ ਤੁਸੀਂ।
ਹਾਂਜੀ, ਸਾਰੀਆਂ ਲਾਈਆਂ ਮੌਸਮੀ ਸਬਜ਼ੀਆਂ ਜੀ।
ਇਹ ਵੀ ਕਣਕ ਹੈ?
ਹਾਂਜੀ, ਇਹ ਜਗ੍ਹਾ ਥੋੜੀ ਪਈ ਸੀ ਖਾਲੀ।
ਇਹ ਵੀ ਉਹੀ ਹੈ ਕਣਕ ਜਾਂ ਆਰਗੈਨਿਕ ਸਿੰਪਲ ਜਿਹੜੀ ਕਣਕ ਆਮ ਕਣਕ ਹੁੰਦੀ ਉਹਨੂੰ ਆਰਗੈਨਿਕ ਤਰੀਕੇ ਨਾਲ ਉਗਾ ਰਹੇ ਹੋ?
ਹਾਂ, ਆਮ ਕਣਕ ਜੀ।
ਆਮ ਕਣਕ ਹੈ ਇਹ।
ਹਾਂਜੀ, ਇਹ ਖਾਣਾ ਸੀ।
ਇਹ ਕਿਸ ਚੀਜ਼ ਦੇ ਬੂਟੇ ਨੇ?
ਇਹ ਸੁਹੰਜਣਾ ਜੀ।
ਸੁੰਜਣਾ।
ਇਹ ਦੋ ਤਰ੍ਹਾਂ ਦਾ ਹੁੰਦਾ ਜੀ, ਇੱਕ ਕਾਲਾ ਹੁੰਦਾ, ਇੱਕ ਚਿੱਟਾ ਹੁੰਦਾ।
ਹੂੰ ਹੂੰ
ਉਹ ਮੱਖੀਆਂ ਰੱਖੀਆਂ ਹੋਈਆਂ ਸ਼ਹਿਦ ਦੇ ਡੱਬਿਆਂ ਵਾਲੀਆਂ।
ਹੂੰ ਹੂੰ ਹੂੰ।
ਇਹ ਸਲਾਰਾ ਜੀ, ਜਿਹੜਾ ਪਹਿਲਾਂ ਸਾਗ ਚੱਲਦਾ ਹੁੰਦਾ ਸੀ ਨਾ ਭਲਿਆਂ ਜ਼ਮਾਨਿਆਂ 'ਚ, ਪਾਲਕ ਦੀ ਥਾਂ ਤੇ, ਚਲਾਈ ਦੀ ਥਾਂ ਤੇ, ਇੱਕ ਤਾਂ ਚਲਾਈ ਹੋ ਗਈ, ਇਹ ਸਲਾਰਾ ਹੁੰਦਾ ਹੈ।
ਅੱਛਾ। ਹਾਂ। ਹੂੰ। ਇਹ ਹਰਾ ਪੈਂਦਾ ਸੀਗਾ ਉਹਦੇ ਵਿੱਚ ਸਾਗ 'ਚ?
ਹਾਂਜੀ, ਇਹ ਹੁਣ ਤਾਂ ਪੱਕ ਗਿਆ ਨਾ, ਬੀਜ ਬਣ ਗਿਆ, ਹਰਾ ਪੈਂਦਾ।
ਹਾਂ ਹਾਂ ਹਾਂ।
ਆ ਵੇਖੋ ਕਿਵੇਂ ਚਮਕਦਾ, ਹੀਰਿਆਂ ਵਾਂਗੂ ਚਮਕਦਾ ਨਾ। ਆ ਪਾਲਕ ਆ,
ਹਾਂਜੀ।
ਮੇਥੀ,
ਹੂੰ।
ਠੀਕ ਹੈ ਜੀ।
ਇਹ ਛੋਲੇ ਆ?
ਇਹ ਛੋਲੇ ਆ ਜੀ।
ਹੂੰ।
ਤੇ
ਗੇਂਦੇ ਦੀ ਖੇਤੀ ਵੀ ਹੈ ਵਿੱਚ, ਹੈਂ? ਫੁੱਲਾਂ ਦੀ ਤੇ ਸਬਜ਼ੀ ਦੀ ਇਕੱਠੀ ਵੀ ਹੋ ਜਾਂਦੀ ਹੈ
ਹਾਂਜੀ, ਵਿੱਚ ਵਿੱਚ ਫੰਗਸ ਨਹੀਂ ਆਉਂਦੀ, ਬਿਮਾਰੀ ਨਹੀਂ ਆਉਂਦੀ।
ਇਹ ਗੇਂਦੇ ਕਰਕੇ?
ਹਾਂਜੀ, ਇਹਦੇ ਨਾਲ ਨਾਲ ਨਾ ਜਿਵੇਂ ਹੁਣ ਇਹ ਲੱਗ ਗਏ, ਵਿੱਚ ਵਿੱਚ ਇਹਦੇ ਕੇਲੇ ਦੇ ਵੀ ਪੌਦੇ ਲਾਵਾਂਗੇ,
ਅੱਛਾ। ਹਾਂ। ਅੱਛਾ, ਉਹਦਾ ਵੀ ਸਬਜ਼ੀ ਨੂੰ ਫਾਇਦਾ।
ਉਹਦਾ ਵੀ ਫਾਇਦਾ।
ਓਕੇ। ਹੂੰ।
ਇਹ ਚੀਜ਼ਾਂ ਬਹੁਤ ਅਸਰ ਕਰਦੀਆਂ ਇਹਨਾਂ ਚੀਜ਼ਾਂ ਨੂੰ। ਕਈਆਂ ਚੀਜ਼ਾਂ ਨੂੰ ਬਿਮਾਰੀ ਕੋਈ ਹੋਰ ਆਉਂਦੀ, ਕੋਈ ਹੋਰ ਆਉਂਦੀ।
ਅੱਛਾ, ਇਹਦੀ ਤੁਸੀਂ ਕੋਈ ਟ੍ਰੇਨਿੰਗ ਲਈ ਇਸ?
ਨਹੀਂ ਜੀ, ਮੈਂ ਦੋ ਤਿੰਨ ਟ੍ਰੇਨਿੰਗਾਂ ਕਰਕੇ ਆਇਆ।
ਹੂੰ। ਅੱਛਾ।
ਧਨੀਆ ਟੈਸਟ ਕਰਕੇ ਵੇਖੋ ਤੁਸੀਂ, ਮੈਂ ਕੀ ਲੈ ਕੇ ਵੇਖ ਲਓ।
ਹੂੰ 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 ਹੂੰ
ਬਾਜ਼ਾਰ ਜਾਓਗੇ, ਬਾਜ਼ਾਰੋਂ ਨਹੀਂ ਮਿਲੇਗਾ ਤੁਹਾਨੂੰ।
ਹੂੰ।
ਅੱਜ ਚਲਾਈ ਆ।
ਜੀ। ਇਹ ਰੈੱਡ ਚਲਾਈ।
ਹਾਂ, ਮੂੰਗਰੇ ਜੀ।
ਹੂੰ।
ਇੱਕ ਆਹ ਚੀਜ਼ ਤੁਹਾਨੂੰ ਹੋਰ ਵਿਖਾਉਣਾ। ਇੱਕ ਹੁੰਦੀ ਸੌਂਫ, ਇੱਕ ਹੁੰਦੇ ਸੋਏ।
ਹਾਂਜੀ।
ਇਹਦੀ ਭੁਰਜੀ ਬਹੁਤ ਟੇਸਟੀ ਬਣਦੀ, ਹੱਥ 'ਚ ਫੜ ਕੇ ਛੱਡ ਦਿਓ, ਮੈਂ ਕਿ ਨਹੀਂ ਜਾਣੀ 2 ਘੰਟੇ।
ਸੋਏ?
ਸੋਏ ਸਮੈਲ ਲੈ ਕੇ ਵੇਖੋ
ਅੱਛਾ। ਹੂੰ।
ਇਵੇਂ ਅੱਗੇ।
ਅੱਛਾ, ਇਹ ਵੀ ਸੌਂਫ ਦਾ ਇੱਕ ਕਿਸਮ ਹੈ ਸੌਂਫ ਦੀ?
ਹਾਂਜੀ ਹਾਂਜੀ, ਇਹ ਸੋਏ ਵੱਜਦੇ ਆ ਜੀ।
ਅੱਛਾ।
ਇਹਦੀ ਭੁਰਜੀ ਵੀ ਬਣ ਜਾਂਦੀ ਹੈ, ਸਬਜ਼ੀ ਵੀ ਬਣ ਜਾਂਦੀ ਹੈ, ਸਾਗ 'ਚ ਵੀ ਪੈ ਜਾਂਦੀ।
ਇਹਨੂੰ ਇਸੇ ਤਰ੍ਹਾਂ ਹੀ ਯੂਜ਼ ਕਰਦੇ ਆ?
ਆਹ ਦੇਖੋ, ਮੂਲੀਆਂ ਕਹਿ ਦਿੰਦੇ ਨਾ, ਖਾਦ ਸਪਰੇਅ ਤੋਂ ਬਿਨਾਂ ਹੁੰਦੀ ਨਹੀਂ।
ਹੂੰ।
ਠੀਕ ਹੈ,
ਹਾਂ ਬਿਲਕੁਲ
ਜਮਾਂ ਕੱਚੀ ਹੈ, ਚੈੱਕ ਕਰ ਸਕਦੇ।
ਜਮਾ ਕੱਚੀ ਹੈ, ਬਿਲਕੁਲ ਕੱਚੀ ਹੈ, ਹਾਂ ਬਿਲਕੁਲ ਕੱਚੀ ਹੈ।
ਇਹ ਤੋਂ ਵੱਡੀਆਂ ਵੀ ਹੈਗੀਆਂ, ਉਹ ਕੱਚੀਆਂ,
ਹੂੰ
ਤੁਸੀਂ ਟੇਸਟ ਕਰਕੇ ਵੀ ਚੈੱਕ ਕਰ ਸਕਦੇ ਹੋ।
ਹੂੰ ਬਿਲਕੁਲ ਠੀਕ ਆ।
ਆਹ ਚੁਕੰਦਰ, ਹਰਾ ਪਿਆਜ਼,
ਚਿਕਨ। ਹੂੰ
ਲਸਣ ਆ ਵੇਖੋ ਮਲਚਿੰਗ ਕੀਤੀ ਹੋਈ, ਬਹੁਤ ਘੱਟ ਨਦੀਨ ਉੱਗਿਆ।
ਹੂੰ
ਉਹ ਜਿਹੜਾ ਆਪਾਂ ਕੁਤਰਦੇ ਸੀ ਨਾ ਟੋਕੇ ਤੇ, ਆ ਵੇਖੋ ਬੈੱਡਾਂ ਤੇ ਪਾਈ ਹੋਈ।
ਹਾਂਜੀ। ਹੂੰ
ਜੇ ਕੋਈ ਹੈ ਮੋਟਾ ਬੂਟਾ ਹੈ,
ਇਹ ਵਾਲਾ ਇਹਨੇ ਫਿਰ ਇਹਦੇ ਵਿੱਚ ਮਰਜ ਹੋ ਜਾਣਾ, ਇਹ ਜਾਣੀ ਖਾਦ ਵੀ ਬਣੂਗਾ ਤੇ ਇਹ ਨਦੀਨ ਵੀ ਉੱਗਣ ਨਹੀਂ ਦਿੰਦਾ।
ਇਹ ਲਸਣ ਹੈ ਜੀ। ਹਾਂਜੀ ਹਾਂਜੀ, ਮਿੱਟੀ ਜੀ ਮਿਲ ਜਾਣਾ ਜੀ। ਹਾਂਜੀ ਹਾਂਜੀ,
ਹੂੰ ਇਹ ਤੁਸੀਂ ਮਤਲਬ ਇੱਕ ਵਾਰੀ ਬੀਜ ਨੂੰ ਸੁੱਟ ਕੇ ਉਸ ਤੋਂ ਬਾਅਦ ਇਹ ਪਾਣੀ ਲਾ ਦਿੰਦੇ ਹੋ ਤੇ ਬਸ ਛੱਡ ਦਿੰਦੇ ਹੋ ਕਿ ਉੱਗ ਜੂ ਆਪਣੇ ਆਪ ਹੀ।
ਬਸ ਜੀ, ਆਪਣੇ ਆਪ ਆਪ ਕੁਦਰਤੀ ਆ। ਦੇਖੋ ਮੂਲੀਆਂ ਕਿੰਨੀਆਂ, ਗੋਂਗਲੂ, ਉਹ ਪਿੱਛੇ ਗੋਂਗਲੂ ਹੈਗੇ ਆ, ਪਿਆਜ਼ ਆ, ਉਹ ਚੁਕੰਦਰ ਆ।
ਹੂੰ ਹੂੰ ਹੂੰ
ਠੀਕ ਹੈ ਜੀ, ਇਹ ਆਪੇ ਕੁਦਰਤੀ ਕਰੀ ਜਾਂਦੀ ਸਾਰਾ ਕੁਝ।
ਫੁੱਲਾਂ ਦੀ ਖੇਤੀ ਵੀ ਹੈ ਨਾਲ।
ਹਾਂ, ਫੁੱਲਾਂ ਦੀ ਖੇਤੀ ਹੈ। ਆਹ ਗੁਲਾਬ ਜਿਹੜੇ ਫੁੱਲ ਆ,
ਹੂੰ ਇਹ ਤਾਂ ਹਾਲੇ ਬੀਜ ਹੀ ਤਿਆਰ ਕਰ ਰਹੇ ਹੋ ਤੁਸੀਂ।
ਇਹ ਗੁਲਕੰਦ ਵਾਲਾ।
ਅੱਛਾ, ਇਹ ਗੁਲਕੰਦ ਵਾਲਾ ਗੁਲਾਬ।
ਹਾਂਜੀ, ਇਹਦੀ ਪਤਲੀ ਛਿੱਲ ਹੁੰਦੀ,
ਹੂੰ
ਉਹ ਦੂਸਰਾ।
ਹਾਂ, ਇਹ ਦੂਸਰਾ ਗੁਲਾਬ ਆ, ਡੈਕੋਰੇਸ਼ਨ ਵਾਲਾ।
ਹਾਂਜੀ ਹਾਂਜੀ ਹਾਂਜੀ, ਇਵੇਂ ਆ ਲਸੂੜਾ।
ਹੂੰ ਹਾਂ, ਇਹ ਵੀ ਪਹਿਲਾਂ ਹੁੰਦੇ ਸੀ, ਹੁਣ ਤਾਂ ਬਹੁਤ ਘੱਟ ਦਿਖਦੇ ਨੇ।
ਹਾਂਜੀ, ਸ਼ਰੀਂਹ ਹੈਗਾ ਚਿੱਟਾ,
ਹੂੰ
ਸ਼ਤੂਤ, ਜਿਹੜੇ ਵੱਡੇ ਸ਼ਹਿਰਾਂ ਚੰਡੀਗੜ੍ਹ ਨਹੀਂ ਏਡੀਆਂ ਏਡੀਆਂ ਗੋਲਾਂ ਮਿਲਦੀਆਂ ਨੇ ਪੈਕਟਾਂ ਦੇ ਵਿੱਚ, ਇਹ ਉਹ ਆ।
ਹਾਂ ਹਾਂ ਹਾਂਜੀ ਹਾਂਜੀ ਸ਼ਹਤੂਤ।
ਹਾਂਜੀ, ਲੰਮੀਆਂ ਲੰਮੀਆਂ ਹੁੰਦੀਆਂ ਇਵੇਂ।
ਹੂੰ
ਫਿਰ ਵਿੱਚ ਆ ਉਧਰ ਅੰਜੀਰ ਵੀ ਹੈ, ਫਾਲਸਾ ਵੀ ਆ।
ਇਹ ਸਰੋਂ ਸੁੱਟ ਰੱਖੀ ਇਹਦੇ ਵਿੱਚ ਹੈਂ।
ਇਹ ਛੁੱਟੀ ਨਹੀਂ ਜੀ।
ਹੂੰ
ਆ ਜਿਹੜੀ ਪਹਿਲਾਂ ਤੁਹਾਨੂੰ ਦਿਸ ਰਹੀ ਸਰ ਹੋਣਾ, ਇਹ ਪਿਛਲੇ ਸਾਲ ਦੀ ਆਪਣੇ ਆਪ ਰੀਸਾਈਕਲ ਹੋ ਗਈ ਗੋਪੀ।
ਹਾਂ। ਅੱਛਾ, ਉਸ ਤੋਂ ਬਾਅਦ ਇਹ ਤੇ ਹੋਰ ਵੀ ਖੇਤੀ ਕੀਤੀ ਕੋਈ ਇਸ ਜ਼ਮੀਨ ਤੇ, ਇਸ ਜਗ੍ਹਾ ਤੇ ਜਿੱਥੇ ਜਿੱਥੇ ਉੱਗੀ ਹੋਈ ਹੈ?
ਕਿਵੇਂ ਜੀ? ਹਾਂਜੀ,
ਪਿਛਲੇ ਸਾਲ ਵਾਲੀ ਹੈ, ਪਿਛਲੇ ਸਾਲ ਤਾਂ ਖਤਮ ਹੋ ਗਈ।
ਪਿਛਲੇ ਸਾਲ ਖਤਮ ਹੋ ਗਈ।
ਹਾਂ
ਹੁਣ ਜਿਹੜਾ ਬੀਜ ਕਿਰਿਆ ਸੀ, ਹੁਣ ਜਿੱਥੇ ਬੀਜ ਕਿਰ ਗਿਆ, ਜਦੋਂ ਤੁਸੀਂ ਪਾਣੀ ਲਾਓਗੇ ਉਹਨੇ ਆਟੋਮੈਟਿਕ ਰੀਸਾਈਕਲ ਹੋ ਜਾਣਾ, ਧਰਤੀ ਬੀਜ ਰੱਖ ਜਾਂਦੀ।
ਹਾਂ ਹਾਂ। ਹੂੰ
ਆ ਜਿਹੜੀ ਜਗ੍ਹਾ ਵਿੱਚ ਵਿਰਲੀ ਸੀ, ਉੱਥੇ ਹੋਰ ਬੀਜ ਬੀਜ ਕੇ ਪਾਣੀ ਲਾਤਾ।
ਹੂੰ ਹੂੰ ਹੂੰ
ਹਾਂ, ਜਿਵੇਂ ਕਿੱਕਰਾਂ ਅਲੋਪ ਹੋ ਰਹੀਆਂ ਵੇ ਰੋਡ ਦੇ ਨਾਲ ਨਾਲ ਕਿੱਕਰਾਂ।
ਇਹ ਵੀ ਤੁਸੀਂ ਆਪ ਲਾਈਆਂ ਹੋਈਆਂ?
ਹਾਂਜੀ, ਅੰਬ, ਜਾਮਣ।
ਹੂੰ ਹੂੰ ਠੀਕ ਹੈ, ਇੱਧਰ ਗੇਂਦੇ ਦੀ ਖੇਤੀ ਵੀ ਹੈ।
ਹਾਂਜੀ ਹਾਂਜੀ,
ਹੂੰ ਮੈਂ ਇਹ ਪੁੱਛ ਰਿਹਾ ਸੀਗਾ ਕਿ ਤੁਸੀਂ ਇਹ ਸਭ ਦੀ ਕੋਈ ਟ੍ਰੇਨਿੰਗ ਵਗੈਰਾ ਲਈ ਜਾਂ ਮਤਲਬ ਇਹ ਕਿੱਥੋਂ?
ਖੇਤੀਬਾੜੀ ਤਾਂ ਪਹਿਲਾਂ ਆਪਾਂ ਖੇਤੀਬਾੜੀ ਕਰਦੇ ਸੀਗੇ, ਬੀਜ ਅਸੀਂ ਆਪ ਤਿਆਰ ਕਰ ਲੈਂਦੇ।
ਹੂੰ
ਹੁਣ ਆਹ ਦੇਖੋ ਮੂਲੀਆਂ ਜਿਹੜੀਆਂ ਨਿਸਰ ਜਾਣੀਆਂ ਨਾ, ਆਹਦੇ ਬੀਜ ਨਹੀਂ ਤਿਆਰ ਹੁੰਦਾ।
ਹੂੰ
ਮੇਰੇ ਪਿਛਲੇ ਸਾਲ ਦਾ ਬੀਜ ਤਿਆਰ ਕੀਤਾ ਹੋਇਆ ਆਪਦਾ, ਤੇ ਮੂਲੀਆਂ ਦਾ ਸਾਰਾ ਬੀਜ ਰੱਖ ਲੈਣਾ ਤੇ ਬੀਜ ਤਿਆਰ ਕਰ ਲੈਣਾ, ਉਹ ਬੀਜ ਇੱਕ ਬੀਜਿਆ ਮੈਂ।
ਜੀ। ਹੂੰ ਠੀਕ ਹੈ। ਹੂੰ ਓਕੇ। ਇਹ ਕਿੰਨੀ ਕਿੰਨੀ ਜ਼ਮੀਨ ਦੇ ਵਿੱਚ ਕਰ ਰਹੇ ਹੋ ਤੁਸੀਂ ਇਹ?
ਇਹ ਆਪਣਾ ਜੀ 5 ਏਕੜ ਇੱਥੇ ਆ, 1 ਏਕੜ ਆਪਣਾ ਘਰ ਜਿੱਥੇ ਪੁਰਾਣਾ ਘਰ।
ਅੱਛਾ, ਉਧਰ ਵੀ ਹੈ।
ਹਾਂਜੀ, 1 ਏਕੜ।
ਓਕੇ, 5-6 ਏਕੜ ਦੇ ਵਿੱਚ ਖੇਤੀ ਕਰ ਰਹੇ ਹੋ।
6 ਏਕੜ ਹੈ। ਹਾਂਜੀ ਹਾਂਜੀ।
ਘਾਟਾ ਪਿਆ ਕਦੇ?
ਘਾਟਾ ਵਾਧਾ ਤਾਂ ਤੁਹਾਨੂੰ ਦੱਸਿਆ ਜੀ, ਬੱਚੇ ਕਮਾ ਲੈਂਦੇ ਆ ਤੇ ਅਸੀਂ ਖਾ ਲੈਂਦੇ,
ਹੂੰ ਹੂੰ।
ਕੋਈ ਟੈਨਸ਼ਨ ਨਹੀਂ ਕਾਹਦੇ ਵਾਸਤੇ।
ਨਹੀਂ, ਮਤਲਬ ਜਿੰਨਾ ਜਿੰਨਾ ਖਰਚ ਹੋ ਰਿਹਾ, ਤਾਂ ਜਿਵੇਂ ਜਿਵੇਂ ਜੇ ਪਲੱਸ ਵੀ ਕਰਕੇ ਦੇਖੀਏ, ਤੁਹਾਡੀ ਇਹਦੇ ਵਿੱਚ ਬੀਜ ਪੈਣਾ, ਇਹਦੇ ਵਿੱਚ ਤੁਹਾਡੀ ਮਿਹਨਤ ਲੱਗਣੀ ਹੈ, ਠੀਕ ਹੈ, ਉਹਨੂੰ ਮਿਲਾ ਕੇ ਮਤਲਬ ਕੋਟਾ ਪੂਰਾ ਹੋ ਜਾਂਦਾ।
ਹਾਂਜੀ ਹਾਂਜੀ। ਉਹ ਤਾਂ ਵੇਖੋ ਜੀ, ਜੋ ਉਹ ਮੈਂ ਤੁਹਾਨੂੰ ਦੱਸ ਨਹੀਂ, ਉਹ ਮੈਂ ਤੁਹਾਨੂੰ ਛੋਟੀ ਜਿਹੀ ਮਿਸਾਲ ਹੀ ਦਿੰਦਾ, ਨਿੱਕੀ ਜਿਹੀ ਹੈ।
ਹਾਂ
ਜੇ ਆਪਾਂ ਬੇਟੀ ਦੀ ਖੁਰਾਕ ਗਿਣੀਏ ਨਾ ਤੇ ਜਵਾਈ ਨੂੰ ਘਰੋਂ ਨਾ ਜਾਣ ਦੇਈਏ
ਹਾਂ <laughs>
ਵੀ 20 ਸਾਲ ਪੁੱਤ ਪੜ੍ਹਾਇਆ ਲਿਖਾਇਆ ਤੇ ਤੂੰ ਪਹਿਲਾਂ ਇਹਦਾ ਕਰਜ਼ਾ ਦੇ ਜਾ ਤੇ ਫਿਰ ਲੈ ਜਾ।
ਹਾਂ ਹਾਂ।
ਜੇ ਆਪਾਂ ਉਹਨਾਂ ਨਿੱਕੀਆਂ ਵਿਚਾਰਾਂ 'ਚ ਪਾਵਾਂਗੇ, ਹੁਣ 3 ਸਾਲ ਹੋ ਗਏ ਸਾਨੂੰ ਝੋਨਾ ਛੱਡੇ ਨੂੰ, ਅਸੀਂ ਤਾਂ ਇਹ ਕਹਾਂਗੇ ਵੀ 12 ਲੱਖ ਦਾ ਸਾਡਾ ਝੋਨਾ ਮਰ ਗਿਆ,
ਹੂੰ। ਹਾਂ
ਪਰ 12 ਲੱਖ ਨਹੀਂ ਮਰਿਆ। ਅਸੀਂ ਸਾਡੀ ਕੋਈ 12 ਲੱਖ ਕੀ 12 ਕਰੋੜ ਦੇ ਕੇ ਵੀ ਸਾਨੂੰ ਕੋਈ ਇੱਕ ਮਿੰਟ ਜਾਂ ਇੱਕ ਘੰਟਾ ਨਹੀਂ ਦੇ ਸਕਦਾ ਸੀ। ਅਸੀਂ ਕੀ ਪਤਾ ਹੋਰ ਸਾਲ 4 ਵੱਧ ਕੱਢ ਜਾਂਗੇ।
ਹਾਂ, ਬਿਲਕੁਲ।
ਬਸ ਇਹੀ ਚੱਕਰ ਹੈ ਜੀ,
ਮਨ ਦੀ ਤਸੱਲੀ ਹੈ।
ਬਸ ਸ਼ਾਂਤੀ ਹੈ ਮਨ ਦੀ। ਇੱਥੇ ਆਈਦਾ, ਹੁਣ ਦੋਵੇਂ ਜੀ ਪਰਿਵਾਰ ਹੈ, ਬੱਚੇ ਉੱਥੇ ਆ, ਆਪਦੇ ਉਹ ਲੇਬਰ ਲੱਗੀ ਆ, ਆਪਦੀ ਕਮਾਈ ਜਾਂਦੇ, ਖਾਈ ਜਾਂਦੇ ਵਿਚਾਰੇ, ਆਪਣਾ ਕੀ ਲੈਣਾ ਪੂਰਾ ਜੀ।
ਹੂੰ। ਦਿਲ ਵੀ ਲੱਗਦਾ ਇੱਥੇ ਆ ਕੇ, ਜੀ ਲੱਗ ਜਾਂਦਾ।
ਹਾਂਜੀ, ਘਰੇ ਆਪਣੀ ਕੋਠੀ ਪਾਈ ਹੋਈ ਹੈ ਉਸ ਮੋੜ ਤੇ, 2 ਮੰਜ਼ਲੀ, ਪਰ ਉੱਥੇ ਨਹੀਂ ਮਨ ਲੱਗਦਾ।
ਹੂੰ। ਅੱਛਾ। ਹੂੰ।
ਇੱਥੇ ਆ ਜੀਦਾ ਸਵੇਰੇ, ਸ਼ਾਮ ਨੂੰ ਜਾਣ ਨੂੰ ਜੀ ਕਰਦਾ, ਸ਼ਾਮ ਨੂੰ ਜਾਣ ਨੂੰ ਜੀ ਨਹੀਂ ਕਰਦਾ। ਜਿਵੇਂ ਜਿਵੇਂ ਹਨੇਰਾ ਹੋ ਜਾਂਦਾ ਅੱਖ 'ਚ ਹੋਰ ਦਿੰਦੀ 10 ਮਿੰਟ ਰੁਕ ਜਾਈਏ, 15 ਮਿੰਟ ਰੁਕ ਜਾਈਏ।
ਮੈਂ ਦੇਖਿਆ ਤੁਸੀਂ ਉਹ ਸੰਦ ਰੱਖਣ ਵਾਸਤੇ ਵੱਖਰੀ ਤਰੀਕ ਦੇ ਤਰ੍ਹਾਂ ਦਾ ਇੱਕ ਮਤਲਬ ਕੱਚੀ ਝੌਂਪੜੀ ਵਰਗਾ ਉਹ ਬਣਾਇਆ ਹੋਇਆ।
ਹਾਂਜੀ ਹਾਂਜੀ, ਉਹ ਸਾਰੇ ਬਣਾਏ ਹੋਏ ਆ,
ਉਹ ਤੁਸੀਂ ਵੈਸੇ ਵੀ ਕਮਰੇ ਬਣਾ ਸਕਦੇ ਸੀ, ਇਹੀ ਕਿਉਂ ਬਣਾਇਆ?
ਉਹਦੇ ਵਿੱਚ ਆਪ ਵੀ ਰਹਿ ਸਕਦੇ।
ਹਾਂ,
ਉਹ ਸਰਦੀਆਂ 'ਚ ਗਰਮ ਤੇ ਗਰਮੀਆਂ 'ਚ ਠੰਡਾ।
ਠੰਡਾ। ਉਹ ਪੁਰਾਣੇ ਸਿਸਟਮ ਵਾਂਗੂ ਲਿਪਿਆ ਹੋਇਆ ਉਹਨੂੰ ਮਿੱਟੀ ਨਾਲ, ਤੇ ਕਾਨਿਆਂ ਦੀਆਂ ਛੱਤਾਂ।
ਹਾਂਜੀ ਹਾਂਜੀ ਹਾਂਜੀ, ਛੱਤ ਕੱਚੀ ਹੈ, ਛੱਤਾਂ ਕਾਨਿਆਂ ਦੀਆਂ।
ਹੂੰ
30 40 ਸਾਲ 50 ਸਾਲ ਤਾਂ ਇਹ ਨਹੀਂ ਮਰਦੀਆਂ ਛੱਤਾਂ।
ਹੂੰ। ਬਿਲਕੁਲ।
ਪਰ ਆਪਣੇ ਲੋਕਾਂ ਨੇ ਸਭ ਤੋਂ ਵੱਡਾ ਜਿਹੜਾ ਕੰਕਰੀਟ ਲੈਂਟਰ ਪਾ ਪਾ ਕੇ ਸਭ ਕੁਝ ਹੀ ਘਟਾਤਾ।
ਹੂੰ। ਹਾਂ, ਬਿਲਕੁਲ।
ਕੋਠੀਆਂ ਬਿਲਡਿੰਗਾਂ ਦਾ ਆਕਸੀਜਨ ਹੀ ਨਹੀਂ ਪੂਰੀ ਆਉਂਦੀ ਤੇ ਉਹਨਾਂ ਦੀ ਹੋਣਾ ਕੀ ਫਿਰ, ਜਿਹੜਾ ਸਾਹ ਹੀ ਲੈਣਾ ਆਪਾਂ, ਹੋਰ ਖਾਣ ਪੀਣ ਤਾਂ ਬੜੀ ਦੂਰ ਦੀ ਗੱਲ।
ਹੂੰ, ਬਿਲਕੁਲ ਸਹੀ ਗੱਲ। ਅੱਛਾ, ਇਹ ਤੋਂ ਬਿਨਾ ਆਪਾਂ ਬੂਟਿਆਂ ਦੀ ਗੱਲ ਕਰ ਲਈ, ਆਪਾਂ ਖੇਤੀ ਦੀ ਗੱਲ ਕਰ ਲਈ, ਮੌਸਮੀ ਸਬਜ਼ੀਆਂ ਦੀ ਗੱਲ ਕਰ ਲਈ, ਕੋਈ ਪੰਛੀ, ਕੋਈ ਜਾਨਵਰ, ਉਹਨਾਂ ਦਾ ਵੀ ਸ਼ੌਕ ਹੈ ਤੁਹਾਡਾ?
ਜਾਨਵਰ ਰੱਖੇ ਹੋਏ ਆ ਜੀ ਘਰੇ, ਇੱਕ ਚੋਰਾ ਹੈ, ਬਖਤਾ ਹੈ, ਮੁਰਗੀਆਂ, ਦੇਸੀ ਮੁਰਗੀਆਂ, ਇੱਥੇ ਕਬੂਤਰ ਰੱਖੇ ਹੋਏ ਆ, ਹੋ ਗਏ 15 16, ਹੁਣ ਤੋਂ 25 30 ਹੋ ਗਏ।
ਹੂੰ। ਹਾਂ। ਹੂੰ ਹੂੰ ਹੂੰ। ਹਾਂ। ਹੂੰ।
ਉੱਥੇ ਉਹਨਾਂ ਦਾ ਅਲੱਗ ਬਣਾਇਆ ਅੰਦਰ ਕਮਰਾ ਤੁਹਾਨੂੰ।
ਕਬੂਤਰਬਾਜ਼ੀ ਵੀ ਕਰਦੇ ਹੋ ਤੁਸੀਂ?
ਨਹੀਂ ਜੀ, ਕਬੂਤਰਬਾਜੀ ਦਾ ਸ਼ੌਂਕ ਨਹੀਂ, ਲੜਾਈ ਦਾ ਸ਼ੌਂਕ ਨਹੀਂ, ਕੁੱਕੜਾਂ ਦੀ ਲੜਾਈ ਦਾ ਸ਼ੌਂਕ ਨਹੀਂ।
ਹੂੰ। ਹਾਂ।
ਜੇ ਮੈਨੂੰ ਕੋਈ ਸ਼ੌਂਕ ਹੈ ਨਹੀਂ, ਫਿਰ ਜਾਨਵਰ ਨੂੰ ਪਾਲਣ ਦਾ ਕੀ ਫਾਇਦਾ ਜੇ ਆਪਾਂ ਨੂੰ ਲੜਾਈ ਮਾਰਨਾ।
ਹੂੰ।
ਤੇ ਉਹਨਾਂ ਦੇ ਨਾ ਲੜਦੇ ਤਾਂ ਦੋ ਕੁੱਤੇ ਨਹੀਂ ਚੰਗੇ ਲੱਗਦੇ ਤੇ ਬੰਦੇ ਤਾਂ ਬੜੀ ਦੂਰ ਦੀ ਗੱਲ।
ਹਾਂ, ਬਿਲਕੁਲ ਸਹੀ ਗੱਲ ਆ।
ਪਰ ਨਹੀਂ, ਆਪਾਂ ਉਸ ਚੀਜ਼ ਦੇ ਹੱਕ 'ਚ ਹੀ ਨਹੀਂ।
ਸ਼ੌਂਕ ਵਜੋਂ ਰੱਖਿਆ।
ਸ਼ੌਂਕ ਵਜੋਂ ਰੱਖੇ, ਦਾਣਾ ਪਾਣੀ ਪਾ ਦਈਦਾ, ਮੌਜ ਕਰਦੇ ਆ।
ਹੂੰ ਹੂੰ।
ਠੀਕ ਹੈ, ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ, ਤੁਹਾਡਾ ਧੰਨਵਾਦ।
ਜੀ ਐਨ।
ਤੇ ਗੱਲ ਇਹ ਹੈ ਕਿ ਇਸ ਗੱਲ ਦੇ ਵਿੱਚੋਂ ਜੇਕਰ ਆਪਾਂ ਮੋਰਲ ਆਫ the story ਸਮਝਣਾ ਹੋਵੇ ਕਿ ਕੀ ਹੈ, ਤਾਂ ਹਰ ਚੀਜ਼ ਨਫੇ ਵਾਸਤੇ ਨਹੀਂ ਕੀਤੀ ਜਾਂਦੀ ਔਰ ਹਰ ਚੀਜ਼ ਨੁਕਸਾਨ ਵਾਸਤੇ ਵੀ ਨਹੀਂ ਕੀਤੀ ਜਾਂਦੀ। ਕੁਝ ਚੀਜ਼ਾਂ ਆਪਣੇ ਮਨ ਦੀ ਤਸੱਲੀ ਦੇ ਵਾਸਤੇ ਹੁੰਦੀਆਂ। ਉਹ ਕਹਿੰਦੇ ਹੁੰਦੇ ਆ ਕਿ ਤਮਾ ਭਰਨੀ ਚਾਹੀਦੀ ਹੈ ਬੰਦੇ ਦੀ ਨਾ, ਨੀਤ ਭਰਨੀ ਚਾਹੀਦੀ ਹੈ ਕਿ ਨਹੀਂ ਮੈਂ ਜਿੰਨਾ ਹੈ ਮੇਰੇ ਕੋਲੇ ਵਾਧੂ ਹੈ, ਉਹਦੇ ਤੇ ਸਬਰ ਕਰਨਾ ਚਾਹੀਦਾ ਹੈ। ਤਾਂ ਇੱਥੇ ਇਹ ਜੋੜਾ ਵੀ ਇਹ ਮੰਨਦਾ ਕਿ ਸਾਨੂੰ ਸਬਰ ਹੈ, ਬੱਚੇ ਠੀਕ ਹੈ ਬਾਹਰ ਗਏ ਆ, ਉਹ ਆਪਣੇ ਢੰਗ ਨਾਲ ਕਮਾਈ ਕਰੀ ਜਾਂਦੇ ਆ, ਖਾਣ ਜੋਗਾ ਤਾਂ ਬਹੁਤ ਹੈ, ਪਰ ਨਾਲ ਨਾਲ ਉਹ ਕਹਿੰਦੇ ਖੇਤੀ ਕਰਕੇ ਅਸੀਂ ਆਪਣੇ ਆਪ ਨੂੰ ਕਿਤੇ ਹੋਰ ਬਿਜ਼ੀ ਨਹੀਂ ਕਰ ਰਹੇ, ਅਸੀਂ ਕੁਦਰਤ ਦੇ ਨਾਲ ਇੱਥੇ ਆ ਕੇ ਆਪਣਾ ਸਮਾਂ ਬਤੀਤ ਕਰਦੇ ਆ। ਜਿਹੜੀ ਲੇਬਰ ਹੈ, ਲੇਬਰ ਦਾ ਖਰਚਾ ਕੱਢਣ ਦੇ ਵਾਸਤੇ ਕੁਝ ਚੀਜ਼ਾਂ ਸੇਲ ਵੀ ਹੋ ਜਾਂਦੀਆਂ ਤੇ ਕੁਝ ਖਰਚਾ ਜਿਹੜਾ ਇੱਥੇ ਹੁੰਦਾ ਉਹ ਸਾਡਾ ਇੱਥੋਂ ਨਿਕਲ ਰਿਹਾ। ਕਮਾਈ ਕੋਈ ਇਹਦਾ ਮੇਨ ਮੋਟਿਵ ਨਹੀਂ ਹੈਗਾ। ਫਿਲਹਾਲ ਇਹ ਜ਼ੀਰੇ ਦੇ ਵਿੱਚ ਵੱਡਾ ਇੱਕ ਵੱਡਾ ਨਾਮ ਦਾ ਆਰਗੈਨਿਕ ਫਾਰਮ ਹੈ। ਜੇ ਕਿਸੇ ਚੀਜ਼ ਦੀ ਜ਼ਰੂਰਤ ਹੈ ਤੁਸੀਂ ਪਹੁੰਚ ਵੀ ਸਕਦੇ ਹੋ। ਸਾਰੀਆਂ ਚੀਜ਼ਾਂ ਆਰਗੈਨਿਕ ਤਰੀਕੇ ਨਾਲ ਤਿਆਰ ਕੀਤੀਆਂ ਗਈਆਂ, ਸ਼ੂਗਰ ਫ੍ਰੀ ਇੱਥੇ ਕਣਕ ਤੇ ਆਟਾ ਵੀ ਹੈ ਔਰ ਬਹੁਤ ਸਾਰੀਆਂ ਬਿਮਾਰੀਆਂ ਤੋਂ ਨਿਜਾਤ ਪਾਈ ਜਾ ਸਕਦੀ ਹੈ। ਇਸ ਪੂਰੀ ਗੱਲਬਾਤ ਦੇ ਵਿੱਚੋਂ ਔਰ ਇਹਨਾਂ ਦੇ ਕੀਤੇ ਹੋਏ ਉਪਰਾਲੇ ਨੂੰ ਤੁਸੀਂ ਕੀ ਸਮਝਦੇ ਹੋ, ਇਹ ਕਮੈਂਟ ਬਾਕਸ ਦੇ ਜ਼ਰੀਏ ਤੁਸੀਂ ਸਾਡੇ ਤੱਕ ਜ਼ਰੂਰ ਪਹੁੰਚਾਇਓ। ਮੇਰੇ ਕੈਮਰਾ ਸਹਿਯੋਗੀ ਹਰਵਿੰਦਰ ਬਲ ਦੇ ਨਾਲ ਮੈਂ ਰਵੀ ਸੰਗਰਾਹੁਰ, the unmute.